ਬਾਬੀ ਕਮਲਕੌਰ ਦੀ ਹੱਤਿਆ ਤੋਂ ਬਾਅਦ ਡਿਜੀਟਲ ਮੀਡੀਆ ਤੇ ਰੀਲਾਂ ਬਣਾ ਕੇ ਆਪਣੀ ਪਛਾਣ ਬਣਾਉਣ ਵਾਲੀ ਪ੍ਰੀਤ ਜੱਟੀ ਨੂੰ ਵੀ ਮਾਨਦਿਆਂ ਧਮਕੀਆਂ ਮਿਲ ਰਹੀਆਂ ਨੇ ਜਿਸ ਕਾਰਨ ਉਹ ਰੋ ਰੋ ਕੇ ਸਭ ਅੱਗੇ ਹੱਥ ਜੋੜਦੀ ਦਿਖਾਈ ਦਿੱਤੀ ਆ ਪ੍ਰੀਤ ਜੱਟੀ ਨੇ ਇੱਕ ਵੀਡੀਓ ਰਾਹੀਂ ਆਪਣੇ ਦਰਦ ਨੂੰ ਜ਼ਾਹਰ ਕਰਦੇ ਹੋਏ ਦੱਸਿਆ ਕਿ ਉਸ ਨੂੰ ਕਿਸੇ ਅਣਜਾਣ ਵਿਅਕਤੀ ਵੱਲੋਂ ਚਾਰਨੋਂ ਮਾਨਦਿਆਂ ਧਮਕੀਆਂ ਮਿਲ ਰਹੀਆਂ ਨੇ ਉਹ ਕਹਿਦੀ ਸੁਣੀ ਗਈ ਆ ਕਿ ਉਹ ਕਹਿੰਦੇ ਨੇ ਤੂੰ ਸੂਟਾਂ ਵਾਲੀਆਂ ਵੀਡੀਓਜ਼ ਵੀ ਨਾ ਪਾਈ ਨਹੀਂ ਤਾਂ ਪ੍ਰੀਤ ਜੱਟੀ ਨੇ ਵੀਡੀਓ ਵਿੱਚ ਹੋਰ ਕੀ ਕੁਝ ਕਿਹਾ ਆ ਤੁਹਾਨੂੰ ਕਾਲ ਤਾਂ ਮੈਂ ਉਹ ਮੇ मतलब ਮੈਨੂੰ ਕਹਿੰਦੇ ਨਾ ਟੌਰਚਰ ਕਰਦੇ ਪਏ ਆ ਨਾ ਕਿ ਤੂੰ ਅਸਟ੍ਰੋਲੋਜੀ ਪਰਮੋਸ਼ਨ ਕਰਦੀ ਰਹੇਂਗੀ ਸਿਰਫ ਇੱਕ ਕੈਸਟ੍ਰੋਲੋਜੀ ਪਰਮੋਸ਼ਨ ਕਰਕੇ ਜਿਹੜੀ ਮੈਂ 3-4 ਮਹੀਨੇ ਪਹਿਲਾਂ ਜਦੋਂ ਵੀ ਨਮਿਤ ਪਰੈਰਲ ਹੋਵਾਂ ਲੀ 3 ਉਹ 3-4 ਮਹੀਨੇ ਪਹਿਲਾਂ ਮੈਨੂੰ ਦਿੱਤੀ ਮੈਂ ਉਹ ਪਰਮੋਸ਼ਨਾਂ ਬੰਦ ਵੀ ਕਰਤੀਆਂ 3-4 ਮਾਦਤ ਮੈਂ ਕੋਈ ਵੀ ਹੋ ਜੇ ਅਸਟ੍ਰੋਲੋਜੀ ਪਰਮੋਸ਼ਨ ਕੋਈ ਵੀ ਅਪਲੋਡ ਨਹੀਂ ਕੀ ਤੱਕ ਤੇ ਹੁਣ ਸਵੇਰ ਦੇ ਮੈਨੂੰ ਇਹਨਾਂ ਦੁਹੀਂ ਕੋਈ ਮੇਰਾ ਵੀਡੀਓ ਸੈਂਡ ਕਰੀ ਜਾਂਦਾ ਕੋਈ ਮੈਂਸ਼ਨ ਕਰੀ ਜਾਂਦਾ ਕੋਈ ਧੰਕੀਆਂ ਵਾਲੀ ਮੈਨੂੰ ਕਾਲਸ ਲਾਈ ਜਾਂਦਾ ਕਿ ਬਸ ਕੋਈ ਦੋ ਦਿਨ ਦਾ ਟਾਈਮ ਆ ਤੇ ਇਸ ਦਿਨ ਨਾਲ ਤੇਰੇ ਵੱਲ ਦੇਖਣਾ ਨਾ ਤੇਰੇ ਜਵਾਕ ਵੱਲ ਦੇਖਣਾ ਕੇ ਵੱਲ ਨਹੀਂ ਦੇਖਣਾ ਮੇਰਾ 5 ਮਹੀਨਾ ਦਾ ਬੇਬੀ ਆ ਤੇ ਹਲ ਮੈਨੂੰ ਮੇਰਾ 5 ਮਹੀਨਾ ਬਈ ਇੰਜੈਕਸ਼ਨ ਵਾਲੇ ਜੇ ਮੇਰੇ ਨਾਲ ਦਿਮਾਗ ਤੇ ਮੇਰੇ ਟੈਨਸ਼ਨ ਪਈ ਨਾ ਸਵੇਰ ਦੀ ਫੋਨ ਫੋਨ ਹੋਣ ਕਿ ਮੇਰਾ ਦਿਮਾਗ ਖਰਾਬ ਹੋ ਗਿਆ ਮੈਂ ਅੱਜ ਤੱਕ ਨਹੀਂ ਸੋਸ਼ਲ ਮੀਡੀਆ ਤੇ ਬਿਊਰੋਰੀਆ ਮੇਰਾ ਫਸਟ ਡੇ ਆ ਕੇ ਮੈਨੂੰ ਇਹ ਨਾ ਬੈਡ ਫੀਲ ਹੁੰਦਾ ਪਿਆ ਨਾ ਮੈਨੂੰ ਕਹਿੰਦੇ ਕਿ ਸਿੰਪਲ ਸੌਕਸ ਤੇ ਸਿੰਪਲ ਵੀਡੀਓ ਵੀ ਅਪਲੋਡ ਤੋਂ ਨਹੀਂ ਕਰਨੀਆਂ ਹਾਂ ਲੇਕਿਨ ਜਿਹੜੇ ਕਿੰਨੇ ਲੋਕ ਕਰਦੇ ਆ ਮੈਨੂੰ ਕਹਿੰਦੇ ਸਿੰਪਲ ਵੀਡੀਓ ਵੀ ਅਪਲੋਡ ਨਹੀਂ ਕਰਨੀਆਂ ਤੂੰ ਫਾਵੇਂ ਸੂਟ ਪਾ ਕੇ ਵੀ ਤੂੰ ਨਹੀਂ ਕਰਦੀ ਤੂੰ ਕਰਨੀਆਂ ਹੀ ਨਹੀਂ ਆ ਜਿਹੜਾ ਇਹਨਾਂ ਲੋਕ ਕਰਦੇ ਪਏ ਆ ਕੋਣ ਮੈਨੂੰ ਦੱਸੋ ਨਾ ਕਿ ਮੈਂ ਗਲਤ ਕਿੱਥੇ ਸਾਰਾ ਪੰਜਾਬ ਸਾਰਿਆਂ ਨੂੰ ਰੋਕੋ ਨਾ ਜਾ ਕੇ ਫਿਰ ਜੇ ਸਿੰਪਲ ਵੀਡੀਓ ਤੇ ਗੱਲ ਲਾਤੇ ਜੇ ਮੈਂ ਕੁਝ ਗਲਤ ਕਰਦੀ ਆ ਮੈਂ ਕੁਝ ਵਰਕਰ ਕੰਟੈਂਟ ਅਪਲੋਡ ਕਰਦੀ ਮੈਂ ਕੁਝ ਛੋਟੇ ਕੱਪੜੇ ਜਾਂ ਹਾਂ ਤਾਂ ਨਾਦਾ ਗੇਰੇ ਆਈ ਡੈਟਾ ਸ਼ਾਰਟਸ ਪਾ ਲੇ ਸ਼ਾਰਟ ਟੌਪ ਪਾ ਲਈ ਮੈਨੂੰ ਦੱਸੋ ਨਾ ਮੈਂ ਗਲਤ ਕਿੱਥੇ ਆ ਆਹ ਤੇ ਗਲਤ ਬਿਲਕੁਲ ਗਲਤ ਯਾਰ ਕੋਈ ਝਾੜ-ਝੜ ਕੇ ਦੁਖੀ ਕਰਦੇ ਪੈ ਜੇ ਨੋ ਕਲਰ ਆਈਡੀਆ ਤੇ ਕੋਈ ਫੋਨ ਲਾਇਆ ਤਾਂ ਕੋਈ ਕੁਝ ਕਰੀ ਜਾਂਦਾ ਜੀ ਨਰਾਮ ਕੀਤਾ ਪਿਆ ਮੇਰਾ ਯਾਰ ਤੂੰ ਅੱਧ ਸਾਰਾ ਪੰਜਾਬ ਮੈਨੂੰ ਨਹੀਂ ਪਤਾ ਕਿ ਯਾਰ ਉਹ ਕੋਈ ਕਰਿਆ ਉਹ ਕੋਈ ਪ੍ਰਾਈਵੇਟ ਪਰ ਸਿੰਪਲ ਵੀਡੀਓਜ਼ ਕਰਦੀ ਕਿੱਥੇ ਆ ਨਾ ਉਹ ਥੋਈ ਜਾ ਕੇ ਸੋਸ਼ਲ ਮੀਡੀਆ ਤੇ ਦੇਖੋ ਹਾਂ ਫਸ ਕੱਪੜੇ ਪਾਏ ਹੁੰਦੇ ਆ ਕੀ ਕੁਛ ਕਰਦੀਆਂ ਸੜਕਾਂ ਤੇ ਮੈਂ ਇਹ ਵੀਡੀਓ ਨਾਰਮਲ ਕਰੂੰਗੀ ਮੈਂ ਬਹੁਤ ਕੱਟ ਬਾਅਦ ਉਹ ਆ ਕੇ ਵੀਡੀਓ ਅਪਲੋਡ ਕਰਦੀ ਹਾਂ ਤੋ ਮੈਨੂੰ ਦੱਸੋ ਨਾ ਕਿ ਮੈਂ ਕੀ ਕਰਾਂ ਐਵੇਂ ਕਿਉਂ ਮੈਨੂੰ ਤਾਂ ਕਰਦੇ ਪਏ ਹੋਇਆ ਫੇਕ ਆਈਡੀਆ ਮੈਨੂੰ ਨਹੀਂ ਪਤਾ ਕਿ ਕੋਈ ਮੈਨੂੰ ਟਾਰਗੇਟ ਡਰਾਉਣ ਦਾ ਪਿਆ ਕੋਈ ਕੀ ਤਮ ਕੀ ਦਵਾਈ ਬਣਾ ਹੱਥ ਜੋੜ ਕੇ ਆਹ ਯਕਿਨ ਹੈ ਤੁਹਾਨੂੰ ਕਿ ਮੈਂ ਕਿਹਦੀ ਤੁਹਾਨੂੰ ਅਭੀ ਨਹੀਂ ਮੰਗਦੀ ਮੈਂ ਸਾਰੇ ਤੁਹਾਨੂੰ ਮੰਗਦੀ ਹਾਂ ਔਰ ਮੈਨੂੰ ਤਾਂ ਕੰਕਨਾ ਬੰਦ ਕਰ ਦੋ ਯਾਰ ਬਹੁਤ ਹੋ ਗਿਆ ਸਵੇਰ ਤੋਂ ਵੀਡੀਓ ਦੇਖਦੇ ਮੇਰਾ ਦਿਮਾਗ ਖਰਾਬ ਹੋ ਗਿਆ ਯਾਰ ਮੈਂ পাগল ਤੋਂ ਨਹੀਂ ਆ ਜਿਹੜੀ ਚੀਜ਼ ਤੋਂ ਬਣਾ ਕੀਤਾ ਮੈਂ ਜਿਸ ਤੇ ਹਰ ਵਾਰ ਰੁਕਣਾ ਹਰ ਵਾਰ ਮਾਫੀ ਦੀ ਗੱਲ ਮੈਂ ਮਾਫੀ ਵੀ ਮੰਗੀ ਆ ਪਰ ਯਾਰੋਂ ਤਾਂ ਉਹਦੇ ਮੈਨੂੰ ਡੁਕੇ ਕੀਤਾ ਪਿਆ ਕਹਿੰਦਾ ਮੈਂ ਉਹ ਮੈਂ ਮਤਲਬ ਮੈਨੂੰ ਕਾਟਨਾ ਟੌਰਚਰ ਕਰਦੇ ਪਏ ਆ ਨਾ ਕਿ ਤੂੰ ਅਸਟ੍ਰੋਲੋਜੀ ਦੀ ਪ੍ਰਮੋਸ਼ਨ ਕਰਦੀ ਰਹੇਂਗੀ ਸਿਰਫ ਇੱਕ ਜੈਸਟੋ ਲੋਟਰੀ ਪ੍ਰੋਮੋਸ਼ਨ ਕਰਕੇ ਜਿਹੜੀ ਮੈਂ 3 ਚਾਰ ਮਹੀਨੇ ਪਹਿਲਾਂ ਤੁਹਾਨੂੰ ਵੀ ਨੋਮ੍ਰਿਤ ਪਰਵਾਹਣੇ ਹੋਵਾਂ ਲੇ 3 ਉਹ 3 ਚਾਰ ਮਹੀਨੇ ਪਹਿਲਾਂ ਮੈਨੂੰ ਤਿੰਨ ਮੈਂ ਉਹ ਪ੍ਰੋਮੋਸ਼ਨ ਆਬਦ ਵੀ ਕਰਤੀਆਂ 3 ਚਾਰ ਮਾਧਮਨ ਮੇ ਕੋਈ ਵੀ ਹੋ ਜੈਸਟੋਲੋਜੀ ਪ੍ਰੋਮੋਸ ਨੂੰ ਪੋਸਟ ਵੀ ਅਪਲੋਡ ਨਹੀਂ ਕੀਤਾ ਤੇ ਹੁਣ ਸਵੇਰ ਤੇ ਮੈਨੂੰ ਇਹਨਾਂ ਦੋਹੀ ਕੋਈ ਮੇਨੂੰ ਵੀਡੀਓ ਸੈਂਡ ਕਰੀ ਜਾਂਦਾ ਕੋਈ ਮੈਂਸ਼ਨ ਕਰੀ ਜਾਂਦਾ ਕੋਈ ਧਮਕੀਆਂ ਵਾਲੀਆਂ ਮੈਨੂੰ ਕਾਲਸ ਲਾਈ ਜਾਂਦਾ ਕਿ ਬਸ ਦੇ ਕੋ ਦੋ ਦਿਨ ਦਾ ਟਾਈਮ ਆ ਤੀਸਰੇ ਦਿਨ ਨਾ ਆ ਤੇਰੇ ਵੱਲ ਦੇਖਣਾ ਨਾ ਤੇਰੇ ਜਵਾਬ ਵਾਲ ਦੇਖਣਾ ਕਹਿਵਾਂ ਨਹੀਂ ਦੇਖਣਾ ਮੇਰਾ ਫਾਈਰ ਮਾਧ ਦਾ ਬੇਬੀ ਆ ਤੇ ਮੇਰਾ 5 ਮਹੀਨہ ਹੋ ਗਿਆ ਇਸ ਜੈਕਚੂਰ ਵਾਲੇ ਮੈਂ ਮੇਰੇ ਨਾ ਦਿਮਾਗ ਤੇ ਟੈਨਸ਼ਨ ਪਈ ਨਾ ਸਵੇਰ ਦੀ ਫੋਨ ਫੋਨ ਰੋਲ ਰੋਲ ਕੇ ਮੇਰਾ ਦਿਮਾਗ ਖਰਾਬ ਹੋ ਗਿਆ ਮੈਂ ਅੱਜ ਤੱਕ ਇਹ ਸੋਸ਼ਲ ਮੀਡੀਆ ਤੇ ਬਿਊਰੋਰੀਆ ਮੇਰਾ ਫਸਟ ਡੇ ਆ ਕੇ ਮੈਨੂੰ ਇਹ ਨਾ ਬੈਡ ਵੀਲ ਹੁੰਦਾ ਪਿਆ ਨਾ ਮੈਨੂੰ ਕਹਿੰਦੇ ਕਿ ਸਿੰਪਲ ਸੌਕਸ ਤੇ ਸਿੰਪਲ ਵੀਡੀਓ ਵੀ ਅਪਲੋਡ ਤੋਂ ਨਹੀਂ ਕਰਨੀ ਆ ਹਾਂ ਲੇਕਿਨ ਜਿਹੜੇ ਕਿੰਨੇ ਲੋਕ ਕਰਦੇ ਆ ਮੈਨੂੰ ਕਹਿੰਦੇ ਸਿੰਪਲ ਵੀਡੀਓ ਵੀ ਅਪਲੋਡ ਨਹੀਂ ਕਰਨੀ ਆ ਗੋਫਾ ਵਿੱਚ ਸੂਟ ਪਾ ਕੇ ਵੀ ਤੋਂ ਨਹੀਂ ਕਰਨੀ ਆ ਤੂੰ ਕਰਨੀ ਆ ਹੀ ਨਹੀਂ ਆ ਜਿਹੜੇ ਇਹਨਾਂ ਲੋਕ ਕਰਦੇ ਪਏ ਆ ਕੋਣ ਮੈਨੂੰ ਦੱਸੋ ਨਾ ਇਤਨੇ ਗਲਤੀ ਕਿਤੇ ਸਾਰਾ ਪੰਜਾਬ ਸਾਰਿਆਂ ਨੂੰ ਰੋਕੋ ਨਾ ਸਾਕੇ ਫਿਰ ਜੇ ਸਿੰਪਲ ਵੀਡੀਓ ਤੇ ਗੱਲ ਲਾਤੇ ਜੇ ਮੈਂ ਕੁਝ ਗਲਤ ਕਰਦੀ ਆ ਮੈਂ ਕੁਝ ਵਰਕਰ ਕੰਟੈਂਟ ਅਪਲੋਡ ਕਰਦੀ ਆ ਮੈਂ ਕੁਝ ਛੋਟੇ ਕੱਪੜੇ ਜਾਂ ਹਾਂ ਤਾਂ ਨਾ ਤਾਂ ਕਿਰੇ ਐ ਟੈਟਾ ਸ਼ਾਰਟਸ ਪਾ ਲੇ ਸ਼ਾਰਟ ਟੌਪ ਪਾ ਲਈ ਮੈਨੂੰ ਦੱਸੋ ਨਾ ਮੈਂ ਗਲਤੀ ਕੀਤੀ ਆ ਆ ਤੇ ਗਲ ਬਿਲਕੁਲ ਗਲ ਤੇ ਯਾ ਤੂੰ ਜਾਰ-ਜਾਰ ਕੇ ਦੁਖੀ ਕਰਦੇ ਪੈ ਜੇ ਨੋ ਕਲਰ ਆਈਡੀਆ ਤੇ ਕੋਈ ਫੋਨ ਲਾਈ ਜਾਂਦਾ ਕੋਈ ਕੁਝ ਕਰੀ ਜਾਂਦਾ ਜਿਹੜਾ ਆਰਾਮ ਕੀਤਾ ਪਿਆ ਮੇਰਾ ਯਾਰ ਤੂੰ ਅੱਧ ਸਾਰਾ ਪੰਜਾਬ ਮੈਨੂੰ ਨਹੀਂ ਪਤਾ ਕਿ ਯਾਰ ਉਹ ਕੋਈ ਕਈਆ ਤੋਂ ਉਹ ਕੋਲ ਪ੍ਰਾਈਵੇਟ ਪਰ ਸਿੰਪਲ ਵੀਡੀਓਸ 'ਚ ਗਲਤੀ ਕੀਤੀ ਆ ਨਾ ਉਹ ਦਈ ਜਾ ਕੇ ਸੋਸ਼ਲ ਮੀਡੀਆ ਤੇ ਦੇਖੋ ਹਾਸ ਕੱਪੜੇ ਪਾਏ ਹੁੰਦੇ ਆ ਕੀ ਕੁਛ ਕਰਦੀਆਂ ਛੜਕਾਂ ਤੇ ਮੇਰੀਆਂ ਵੀਡੀਓ ਨੂੰ ਨਾਰਮਲ ਕਰੂੰਗੀ ਐਵੇਂ ਬਹੁਤ ਘੱਟ ਬਾਅਦ ਉਹ ਆ ਕੇ ਵੀਡੀਓ ਅਪਲੋਡ ਕਰਦੀ ਆ ਔਰ ਮੈਨੂੰ ਦੱਸੋ ਨਾ ਕਿ ਮੈਂ ਕੀ ਕਰਾਂ ਐਵੇਂ ਕਿਉਂ ਮੈਨੂੰ ਤਾਂ ਕਰਦੇ ਪਏ ਹੋਇਆ ਫੇਕ ਆਈਡੈਂਟੀਟੀ ਮੈਨੂੰ ਨਹੀਂ ਪਤਾ ਕਿ ਕੋਈ ਮੈਨੂੰ ਜਾੜ ਕੇ ਡਰਾਉਣ ਦਾ ਪਿਆ ਕੋਈ ਕੀ ਤਮ ਕਿਸੇ ਦਮ ਬੜਾ ਹੱਥ ਜੋੜ ਕੇ ਆਹ ਯਕੀਨ ਤੇ ਤੁਹਾਨੂੰ ਆ ਕਿ ਮੈਂ ਕਿਸੇ ਤੋਂ ਅਭੀ ਨਹੀਂ ਮੰਗਦੀ ਮੈਂ ਜ਼ਾਰੇ ਤੋਂ ਮੰਗਦੀ ਆ ਪਰ ਮੈਨੂੰ ਤਾਂ ਕਰ ਨਾ ਬੰਦ ਕਰ ਦੋ ਯਾਰ ਬਹੁਤ ਹੋ ਗਿਆ ਸਵੇਰ ਦਾ ਵੀਡੀਓ ਦੇਖਦੇ ਮੇਰਾ ਦਿਮਾਗ ਖਰਾਬ ਹੋ ਗਿਆ ਯਾਰ ਮੈਂ ਪਾਗਲ ਥੋਣੀ ਨਾ ਜਿਹੜੀ ਚੀਜ਼ ਤੋਂ ਮਨਾ ਕੀਤਾ ਮੈਂ ਚੀਜ਼ ਤੇ ਹਰ ਵਾਰ ਰੁਕਿਆ ਹਰ ਵਾਰ ਮਾਫੀ ਦੀ ਗੱਲ ਮੈਂ ਮਾਫੀ ਵੀ ਮੰਗੀ ਆ